ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਭਾਈਆਂ ਨੂੰ ਇੱਕ ਬੇਨਤੀ ਆ। ਆਹ ਸਾਡਾ ਬਾਈ ਆ ਕਾਲਾ ਹੈ, ਤੇ ਅੱਜ ਇਹਦੇ ਹਾਲਾਤ ਦੇਖੋ ਵੀ ਇੱਕ ਤਾਂ ਨਾ ਵੀ ਪਿੰਡ ਵਾਲਿਆਂ ਨੇ ਵੀ ਭਾਈ ਜੇ ਆਪਾਂ ਕਹਿ ਦਈਏ ਬਹੁਤ ਸਾਥ ਦਿੱਤਾ ਇਸ ਗਰੀਬ ਬੰਦੇ ਦਾ, ਤੇ ਬਾਕੀ ਪਰਮਾਤਮਾ ਕਰਵਾ ਰਿਹਾ ਹੈਗਾ। ਤੇ ਇਹਦਾ ਐਂ ਕਹਿੰਦੇ ਸੀ ਵੀ ਮੰਨ ਲਾ ਵੀ ਔਖਾ ਹੋ ਰਿਹਾ ਚਾਹ ਪਾਣੀ ਦਾ ਵੀ, ਗਰੀਬ ਬੰਦਾ ਹੈਗਾ, ਵੀ ਜੇ ਇਹਦੀ ਪੈਨਸ਼ਨ ਦਾ ਕੋਈ ਹੱਲ ਹੋ ਜੇ। ਪਿੰਡ ਨੇ ਵੀ ਭਾਈ ਸਾਡਾ ਸਾਥ ਦੇ ਰਿਹਾ, ਸਰਪੰਚ ਸਾਹਿਬ ਵੀ। ਤੇ ਇੱਕ ਕਾਲੇ ਉਹ ਆਪਣਾ ਬਾਈ ਤੇਰੇ ਕੋਲੇ ਆਉਂਦਾ ਹੁੰਦਾ ਡਾਕਟਰ ਰੂੜੀ ਵਾਲਾ?
ਹਾਂ।
Maa ki god trust ਵਾਲੇ, ਉਹ ਕਿਵੇਂ ਆ ਵੀ ਕਰਦੇ ਆ ਤੇਰਾ ਕੰਮ?
ਅੱਛਾ। ਹਾਂ, ਕਰਦੇ ਬਾਈ, ਵਧੀਆ।
ਅੱਛਾ, ਕਰੀ ਜਾਂਦੇ ਆ। ਕੀ ਆਂਹਦੇ ਆ ਹੁਣ ਤੈਨੂੰ?
ਸੇਵਾ ਵਧੀਆ, ਹਾਂ, ਵਾਹਿਗੁਰੂ ਜੀ ਕੇ ਲਾਈ ਉਹਨਾਂ ਨੇ, ਕਰੀ ਜਾਂਦੇ ਨੇ ਫਿਰ।
ਹਾਂ, ਸਕੂਟਰੀ ਦਵਾਤੀ ਸੀ ਇੱਕ ਤਾਂ ਬਾਈ ਹਨਾ। ਆਪਾਂ ਮੰਨ ਲਾ ਵੀ ਇੱਧਰ ਖੜੀ ਆ, ਤੁਹਾਨੂੰ ਦਿਖਾ ਦਿੰਦੇ ਆ। ਸੰਗਤ ਬੈਠੀ ਆ, ਇਹ ਵੀ ਸਾਥ ਆ ਪੂਰਾ ਇਹਨਾਂ ਦਾ। ਆ ਕਾਲੇ ਦਾ ਭਰਾ ਜਗਦੇਵ ਸਿੰਘ ਤੇ ਇਹਦੀ ਸਾਰਾ ਦਿਨ ਵਿਚਾਰਾ ਦੇਖਭਾਲ ਕਰਦਾ ਹੈਗਾ, ਸੇਵਾ ਕਰਦਾ ਸੀ, ਤਾਂ ਇਹਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ। ਗਰੀਬ ਬੰਦਾ ਦੇਖੋ ਬਾਈ ਆ, ਇਹਨੂੰ ਸਕੂਟਰੀ ਦਵਾਈ ਸੀ ਉਦੋਂ ਪਿੱਛੇ ਜੇ ਆਪਾਂ ਸਿਆਲਾਂ 'ਚ ਵੀਡੀਓ ਵੀ ਪਾਈ ਸੀ, ਤੇ ਉਦੋਂ ਸਾਰੇ ਕਹਿੰਦੇ ਸੀਗੇ ਵਿੱਚੇ ਕਲੱਬ ਵਾਲੇ ਵੀ ਆਪਾਂ ਕਾਲੇ ਬਾਈ ਦੀ ਮਤਲਬ ਵੀ ਪੈਨਸ਼ਨ ਦਾ ਜੁਗਾੜ ਕਰਾਂਗੇ ਹਨਾ ਕੋਈ, ਤੇ ਕਮਾਉਣ ਵਾਲਾ ਬਾਈ ਕੋਈ ਹੈ ਨਹੀਂਗਾ ਹਨਾ। ਆ ਛੋਟੇ ਛੋਟੇ ਇਹਦੇ ਦੋ ਬੱਚੇ ਆ, ਇੱਕ ਬੱਚਾ ਗਿਆ ਹੋਇਆ ਸਕੂਲ, ਆਇਆ ਨਹੀਂ ਹਜੇ, ਉਹ ਵੀ ਆਉਣ ਵਾਲਾ। ਤੇ ਵੀ ਆਹੀ ਬੇਨਤੀਆਂ ਸੀ ਸਾਡੀਆਂ ਪ੍ਰਸ਼ਾਸਨ ਨੂੰ ਵੀ ਇਹਦਾ ਤੁਸੀਂ ਮਤਲਬ ਪੈਨਸ਼ਨ ਦਾ ਜੁਗਾੜ ਕੋਈ ਕਰੋ, ਕਮਾਉਣ ਵਾਲਾ ਕੋਈ ਹੈ ਨਹੀਂਗਾ। ਤੇ ਇਹਨਾਂ ਦੇ ਜਿਹੜੇ ਘਰੋਂ ਸੀ ਉਹ ਵਿਚਾਰੇ ਦਿਹਾੜੀ ਦੱਪਾ ਕਰਦੇ ਆ, ਪਹਿਲਾਂ ਚੌਲ ਚੂਲ ਲਾ ਕੇ ਟਾਈਮ ਪਾਸ ਕਰਿਆ। ਤੇ ਮੰਨ ਲਾ ਵੀ ਅੱਜ ਦੀ ਘੜੀ ਜੇ ਆਪਾਂ ਕਹਿ ਦਈਏ ਕੰਡੀਸ਼ਨ ਢਿੰਬਰੀ ਟਾਈਟ ਹੀ ਆ ਜਮਾਂ ਵਿਚਾਰੇ ਦੀ। ਤੇ ਵੀ ਅਸੀਂ ਸਲਾਹ ਕਰੀ ਸੀਗੀ ਪਿੰਡ ਦੇ ਮੰਨ ਲਾ ਵੀ ਜਿੰਨੇ ਪਤਵੰਤੇ ਸੱਜਣ ਨੇ, ਤੇ ਉਹ ਸਾਰੇ ਕਹਿੰਦੇ ਵੀ ਕੋਈ ਨਹੀਂ ਆਪਾਂ ਸਾਥ ਦੇਵਾਂਗੇ ਵੀ ਜਿੰਨਾ ਹੋਇਆ। ਬਾਕੀ ਹੁਣ ਇਹਨੂੰ ਬਾਈ ਨੂੰ ਆਪਾਂ ਸਰਸੇ ਇੱਕ ਦਿਨ ਕਾਲੇ ਤੈਨੂੰ ਲੈ ਕੇ ਜਾਵਾਂਗੇ, ਠੀਕ ਹੈ?
ਅੱਛਾ ਜੀ।
ਆਪਾਂ CMO ਸਾਹਿਬ ਕੋਲੇ।
ਠੀਕ ਹੈ ਜੀ।
ਤੇ ਉਹ ਕਹਿੰਦੇ ਵੀ ਹਾਂ ਤੁਸੀਂ ਬੁੱਧਵਾਰ ਨੂੰ ਅਗਲੇ ਨੂੰ ਆ ਜਾਓ, ਤੇ ਅਗਲੇ ਬੁੱਧਵਾਰ ਨੂੰ ਫਿਰ ਆਪਾਂ ਉੱਥੇ ਜਾਵਾਂਗੇ, ਵੇਖਦੇ ਹਾਂ ਵੀ ਕੀ ਪ੍ਰੋਸੈਸ ਆ ਇਹਨਾਂ ਦਾ।
ਠੀਕ ਹੈ, ਠੀਕ ਹੈ।
ਤੇ ਬਾਕੀ ਆ ਸੰਗਤ ਦਾ ਬਾਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹਨਾ। ਵੀ ਉਹ ਵੀ ਕਹਿੰਦੇ ਹੁੰਦੇ ਆ ਨਾ, ਜਿਵੇਂ ਇੱਕੋ ਬੰਦੇ ਨੇ ਗੱਲ ਕਹੀ ਸੀ ਕਿ ਮਰੇ ਦੀਆਂ ਸਟੋਰੀਆਂ ਪਾਉਣ ਦਾ ਕੋਈ ਫਾਇਦਾ ਨਹੀਂ, ਵੀ ਜਿਉਂਦੇ ਬੰਦੇ ਦੀ ਬਾਂਹ ਫੜਿਆ ਕਰੋ ਹਨਾ। ਵੀ ਇਹੀ ਸੇਵਾ ਪ੍ਰਮਾਤਮਾ ਨੇ ਲਾਈ ਆ ਬਾਈ, ਕਰੇ ਕਰਾਵੇ ਆਪੇ ਆਪ, ਹੋਰ ਕਿਸੇ ਦਾ ਕੁਛ ਨਹੀਂ। ਤੇ ਆਪ ਬਾਈ ਬਣ ਕੇ ਬੇਨਤੀਆਂ ਕਬੂਲ ਕਰਿਓ, ਸਾਡਾ ਸਾਥ ਦਿਓ। ਇਹ ਭਾਈ ਦਾ ਬਹੁਤ ਮਤਲਬ ਵੀ ਟਾਈਟ ਹੀ ਹੈ ਕੰਮ, ਤੇ ਇਹਦੇ ਵਿਚਾਰੇ ਦੇ ਇੱਕ ਪਿੱਛੇ ਮੰਨ ਲਾ ਵੀ ਜ਼ਖਮ ਹੋ ਗਏ ਸੀ ਹਨਾ ਬੈਕ ਤੇ, ਜਿਹਨੂੰ ਆਪਾਂ ਬੈਕ ਕਹਿੰਦੇ ਨੇ, ਉਹ ਤੇ ਰਿਸਦੀ ਆ। ਉਹ 'ਤੇ ਵੀ ਇੱਕ ਸਾਡੇ ਪਿੰਡ ਦਾ ਮੁੰਡਾ ਹੈਗਾ, ਬਹੁਤ ਵਧੀਆ ਬੰਦਾ ਹੈਗਾ, ਮਤਲਬ ਪ੍ਰੀਤ ਡਾਕਟਰ ਮਹਿੰਦਰ ਕਾ ਪ੍ਰੀਤ ਕਹਿ ਜਾਂਦੇ ਆ। ਆ ਕੇ ਵਿਚਾਰਾ ਉਹ ਇਹਦੇ ਟੀਕੇ ਟੱਲੇ ਲਾਉਂਦਾ ਲਾਉਂਦਾ ਕਾਲੇ।
ਹਾਂ ਭਾਈ, ਲਾਉਂਦਾ।
ਪੂਰੀ ਸੇਵਾ ਕਰਦਾ ਹੈ।
ਹਾਂਜੀ।
ਹਾਂ ਚਲੋ ਉਹਦਾ ਵੀ ਭਾਈ ਬਹੁਤ ਬਹੁਤ ਧੰਨਵਾਦ ਕਰਦੇ ਆ, ਪ੍ਰਮਾਤਮਾ ਮਿਹਰ ਕਰੇ ਹਨਾ।
ਨਾ ਨਾ, ਸ਼ਾਬਾਸ਼, ਨਾ ਲਾਉਂਦਾ ਲਾਉਂਦਾ।
ਤੇ ਬਾਕੀ ਭਾਈ ਇੰਨੀਆਂ ਕੁ ਬੇਨਤੀਆਂ ਸੀ ਸਾਡੀਆਂ, ਚਲੋ ਪ੍ਰਮਾਤਮਾ ਨੇ ਜਿੰਨਾ ਕੁ ਕਰਵਾਇਆ ਆਪਾਂ ਕਰਾਂਗੇ, ਤੇ ਦੇਖਦੇ ਹਾਂ ਫਿਰ ਬੁੱਧਵਾਰ ਨੂੰ। ਤੇ ਸਾਥ ਦਿਓ ਹਨਾ ਸਾਰੇ ਪਿੰਡ ਦੇ ਕਲੱਬ ਨੂੰ, ਸਾਰੇ ਜਿੰਨੇ ਪਤਵੰਤੇ ਸੱਜਣਾ ਵੀਰ ਬਣ ਕੇ ਸਾਥ ਦਿਓ ਹਨਾ। ਤੇ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।